ਮੈਡਮ, ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਟਰੈਫਿਕ ਪੁਲਿਸ ਦੀ ਸਹਾਇਤਾ ਨਾਲ ਰਿਫਲੈਕਟਿਵ ਸਟੀਕਰ ਲਾਏ ਜਾ ਰਹੇ ਗੱਡੀਆਂ 'ਚ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ, ਧੁੰਦ ਨੂੰ ਮੱਦੇ ਨਜ਼ਰ ਰੱਖਦੇ ਹੋਏ ਗੱਡੀਆਂ ਰੋਕ ਕੇ ਗੱਡੀਆਂ ਤੇ ਲਗਾਏ ਜਾ ਰਿਹਾ, ਤਾਂ ਕਿ ਗੱਡੀ ਤੇ ਲਾਈਟ ਪੈਣ ਅਨੁਸਾਰ ਗੱਡੀ ਜੇ ਕਿਤੇ ਪਾਰਕ ਕੀਤੀ ਹੋਈ ਆ ਤਾਂ ਉਹਦਾ ਲਾਈਟ ਪੈਣ ਦੇ ਕਾਰਨ ਪਤਾ ਲੱਗ ਜਾਂਦਾ ਕਿ ਇੱਥੇ ਕੋਈ ਗੱਡੀ ਵਹੀਕਲ ਪਾਰਕ ਕੀਤਾ ਹੋਇਆ।
ਲਗਾਤਾਰ ਦੇਖਿਆ ਜਾ ਰਿਹਾ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਕੀ ਕਹਿਣਾ ਚਾਹੋਗੇ ਡਰਾਈਵਰਾਂ ਨੂੰ? ਟਰੈਫਿਕ ਪੁਲਿਸ ਦੇ ਵੱਲੋਂ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਟਰੈਫਿਕ ਪੁਲਿਸ ਦੇ ਵੱਲੋਂ ਅਸੀਂ ਡਰਾਈਵਰ ਨੂੰ ਇਹ ਅਪੀਲ ਕਰ ਦੇਣੀ ਚਾਹਾਂਗੇ, ਟਰੈਫਿਕ ਨਿਯਮਾਂ ਦੀ ਪਾਲਣਾ ਕਰਨ, ਗੱਡੀ ਓਵਰ ਸਪੀਡ ਨਾ ਚਲਾਉਣ। ਉਹ
ਹਾਂਜੀ ਸਰ, ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਤੇ ਟਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਗੱਡੀਆਂ ਦੇ ਉੱਪਰ ਜਿਹੜੇ ਰਿਫਲੈਕਟਿਵ ਸਟੀਕਰ ਲਗਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਮਾਨਯੋਗ ਏਡੀਜੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਜਿਹੜਾ ਰੋਡ ਸੇਫਟੀ ਮਹੀਨਾ ਮਨਾਇਆ ਜਾ ਰਿਹਾ, ਜਿਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸ਼੍ਰੀ ਮਨੂ ਰਾਣਾ ਜੀ, ਮੈਡਮ ਐਸਪੀ ਹੈੱਡਕੁਆਟਰ ਪਰਵਿੰਦਰ ਕੌਰ ਜੀ, ਡੀਐਸਪੀ ਸਾਹਿਬ ਸਰਦਾਰ ਗੁਰਕਿਰਪਾਲ ਸਿੰਘ ਤੇ ਸਾਡੇ ਟ੍ਰੈਫਿਕ ਇੰਚਾਰਜ ਮੈਡਮ ਰਾਣੀ ਜੀ, ਨਾਲ ਸਰਬੱਤ ਚੈਰੀਟੇਬਲ ਤੋਂ ਜਿਹੜੇ ਅੱਜ ਮੈਂਬਰ ਆ, ਜਿਹੜੇ ਧੁੰਦ ਦਾ ਕਰਕੇ ਜਿਹੜੇ ਆ ਰਿਫਲੈਕਟਰ ਲਾ ਰਹੇ ਆ ਤਾਂ ਕਿ ਕੋਈ ਦੁਰਘਟਨਾ ਨਾ ਵਾਪਰ ਸਕੇ।
ਕੀ ਡਰਾਈਵਰ ਵੀਰਾਂ ਨੂੰ ਵੱਧ ਰਹੀ ਧੁੰਦ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਡਿਪਾਰਟਮੈਂਟ ਵੱਲੋਂ?
ਡਰਾਈਵਰ ਵੀਰਾਂ ਨੂੰ ਇਹੋ ਬੇਨਤੀ ਕਰਦੇ ਆ ਵੀ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ, ਇਸ ਕਰਕੇ ਜਿਹੜੀ ਆਪਣੀ ਗੱਡੀ ਆ ਉਹਨੂੰ ਸਲੋ ਚਲਾਓ, ਓਵਰਟੇਕ ਨਾ ਕਰੋ। ਜਿਹੜੀ ਪੱਟੀ ਸੜਕ ਤੇ ਹੁੰ- ਹੁੰਦੀ ਆ ਉਹਦੇ ਨਾਲ ਨਾਲ ਰੱਖ ਕੇ ਚਲਾਓ ਤਾਂ ਕਿ ਕੋਈ ਜਿਹੜੀ ਅਨਸਕਾਮੀ ਘਟਨਾ ਨਾ ਵਾਪਰ ਸਕੇ।
ਹਾਂਜੀ ਸਰ, ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਗੱਡੀਆਂ ਨੂੰ ਰੋਕ ਕੇ ਰਿਫਲੈਕਟਿਵ ਜਿਹੜੇ ਸਟੀਕਰ ਲਗਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ, ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਜੀ ਹੇਰ, ਮਾਝਾ ਜ਼ੋਨ ਦੇ ਪ੍ਰਧਾਨ ਪ੍ਰਿੰਸ ਧੁਨਾ ਜੀ, ਇਹਨਾਂ ਵੱਲੋਂ ਮਤਲਬ ਕਿ ਸਾਨੂੰ ਅਪੀਲ ਕੀਤੀ ਗਈ ਆ ਕਿ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਸਟਿੱਕਰ ਲਾਏ ਜਾਣ, ਜੋ ਕਿ ਰਿਫਲੈਕਟਰ ਜਿਹੜੇ ਆ, ਇਹ ਜਦੋਂ ਆਪਾਂ ਗੱਡੀ ਮਗਰ ਲਾਵਾਂਗੇ, ਧੁੰਦ ਦੇ ਵਿੱਚ ਵੀ ਜਦੋਂ ਲਾਈਟ ਪਵੇਗੀ, ਕਈਆਂ ਦੀ ਪਿੱਛੇ ਲਾਈਟ ਨਹੀਂ ਜਗਦੀ। ਜਿਹੜੇ ਟੈਕਸੀ ਗੱਡੀਆਂ ਚਲਾ ਰਹੇ ਆ, ਜਿਵੇਂ ਛੋਟੇ ਹਾਥੀ ਆ ਜਾਂ ਆਪਣਾ ਥ੍ਰੀ ਵੀਲਰ ਲਾ ਲਈਏ, ਆਟੋ ਰਿਕਸ਼ਾ ਲਾ ਲਈਏ, ਚਾਰ ਸੌ ਸੱਤ ਗੱਡੀਆਂ ਲਾ ਲਈਏ, ਵੱਡੇ ਟਰੱਕ ਲਾ ਲਈਏ, ਕਿਉਂਕਿ ਉਹਨਾਂ ਵਾਸਤੇ ਇਹਨਾਂ ਨੇ ਸਪੈਸ਼ਲ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਰਿਫਲੈਕਟਰ ਕਢਾਏ ਗਏ ਨੇ। ਇਹ ਹਰ ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਲੱਗ ਰਹੇ ਨੇ। ਸਾਡੀ ਅੱਜ ਪੂਰੀ ਤਰਨਤਾਰਨ ਦੀ ਟੀਮ ਬਹੁਤ ਸ਼ਲਾਘਾਯੋਗ ਆ ਕਿ ਸਾਡੇ ਇੱਕ ਫੋਨ ਦੇ ਕਰਨ ਤੇ ਸਾਰੀ ਸਾਡੀ ਟੀਮ ਜਿਹੜੀ ਆ ਉਹ ਇਕੱਤਰ ਹੋ ਜਾਂਦੀ ਹੈ। ਮਾਨਯੋਗ ਸਾਡੇ ਅੱਜ ਟ੍ਰੈਫਿਕ ਅਫਸਰ ਐਸਐਚਓ ਸਾਹਿਬਾਨ, ਮੈਡਮ, ਉਹ ਵੀ ਸਾਡੇ ਨਾਲ। ਬਾਈਪਾਸ ਅੰਮ੍ਰਿਤਸਰ ਵਿਖੇ ਅਸੀਂ ਅੱਜ ਜੋ ਇਹ ਸੇਵਾ ਨਿਭਾਈ ਆ, ਅਸੀਂ ਧੰਨਵਾਦ ਕਰਦੇ ਹਾਂ ਟਰੈਫਿਕ ਪੁਲਿਸ ਦਾ ਵੀ ਕਿ ਜਿਨ੍ਹਾਂ ਨੇ ਸਾਡੇ ਨਾਲ ਰਲ ਕੇ ਇਸ ਚੀਜ਼ ਨੂੰ ਬਹੁਤ ਵਧੀਆ ਨੇਪਰੇ ਚਾੜ੍ਹਿਆ ਜੀ।
ਐਸਪੀ ਓਬਰਾਏ ਜੀ ਦੇ ਧੰਨਵਾਦ ਦੇ ਰੂਪ ਦੇ ਵਿੱਚ ਕੀ ਕਹਿਣਾ ਚਾਹੋਗੇ ਐਸਪੀ ਓਬਰਾਏ ਸਾਹਿਬ ਨੂੰ?
ਉਹਨਾਂ ਦਾ ਅਸੀਂ ਜਿੰਨਾ ਵੀ ਧੰਨਵਾਦ ਕਰ ਲਈਏ ਜੀ, ਓਨਾ ਹੀ ਥੋੜਾ, ਕਿਉਂਕਿ ਜਿੰਨਾ ਸਾਨੂੰ ਉਹਨਾਂ ਨੇ ਮਾਣ ਬਖਸ਼ਿਆ, ਸਾਡੀ ਟੀਮ ਨੂੰ, ਸਾਡੇ ਸਾਰੇ ਮੈਂਬਰ ਸਾਹਿਬਾਨਾਂ ਨੂੰ। ਇਹ 'ਚ ਕੋਈ ਪ੍ਰਧਾਨ ਨਹੀਂ, ਸਾਰੀ ਸਾਡੀ ਟੀਮ ਹੀ ਸਾਰੀ ਪ੍ਰਧਾਨ ਆ, ਕਿਉਂਕਿ ਓਬਰਾਏ ਸਾਹਿਬ ਦਾ ਸਾਡੇ ਸਿਰ ਤੇ ਬਹੁਤ ਵੱਡਾ ਹੱਥ ਆ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਵੀ ਬੇਨਤੀ ਕਰਦੇ ਹਾਂ ਕਿ ਉਹ ਸਾਡੀ ਪਹਿਲ ਦੇ ਆਧਾਰ ਤੇ ਸਾਡੀ ਬੇਨਤੀ ਪ੍ਰਵਾਨ ਕਰਦੇ ਨੇ।
ਹਾਂਜੀ ਸਰ, ਅੱਜ ਸਰਬੱਤ ਦਾ ਭਲਾ ਟਰੱਸਟ ਦੇ ਵੱਲੋਂ ਗੱਡੀਆਂ ਨੂੰ ਰੋਕ ਕੇ ਰਿਫਲੈਕਟਿਵ ਸਟੀਕਰ ਲਗਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਮਾਨਯੋਗ ਡਾਕਟਰ ਐਸਪੀ ਸਿੰਘ ਜੀ ਓਬਰਾਏ, ਮੈਨੇਜਿੰਗ ਟਰਸਟੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਕੌਮੀ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ, ਉਹਨਾਂ ਦੇ ਵਿਸ਼ੇਸ਼ ਦਿਸ਼ਾ ਨਿਰਦੇਸ਼ ਦੇ ਅਧੀਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀਆਂ ਹਦਾਇਤਾਂ ਨੂੰ, ਉਹਨਾਂ ਦੇ ਨਿਰਦੇਸ਼ਾਂ ਨੂੰ ਮੁੱਖ ਰੱਖਦਿਆਂ, ਕਿਉਂਕਿ ਬਹੁਤ ਸੰਘਣੀ ਧੁੰਦ ਦਾ ਜਿਹੜਾ ਮੌਸਮ ਚੱਲ ਰਿਹਾ ਵਾ, ਤਾਂ ਕਿ ਲੋਕਾਂ ਨੂੰ ਐਕਸੀਡੈਂਟ ਤੋਂ ਜਿਹੜਾ ਵਾ ਉਹ ਬਚਾਇਆ ਜਾਵੇ, ਕਿਸੇ ਕਿਸਮ ਦੀ ਦੁਰਘਟਨਾ ਨਾ ਵਾਪਰੇ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹਨਾਂ ਟੀਮਾਂ ਨੂੰ, ਆਪਣੀਆਂ ਜ਼ਿਲ੍ਹਾ ਇਕਾਈਆਂ ਨੂੰ ਹਦਾਇਤ ਕੀਤੀ ਆ ਕਿ ਉਹ ਸਾਰੀਆਂ ਗੱਡੀਆਂ ਜਿਨ੍ਹਾਂ ਤੇ ਵੀ ਲੋੜ ਹੈ ਰਿਫਲੈਕਟਰ ਲਾਉਣ ਦੀ, ਜਿਨ੍ਹਾਂ ਦੇ ਪਿੱਛੇ ਕੋਈ ਲਾਈਟਾਂ ਨਹੀਂ ਹੁੰਦੀਆਂ, ਬਹੁਤ ਸਾਰੀਆਂ ਇਹੋ ਜਿਹੇ ਵਹੀਕਲਸ ਵੀ ਨੇ, ਘੜੁੱਕੇ ਵਗੈਰਾ ਜਿਹੜੇ ਨੇ, ਜਿਨ੍ਹਾਂ ਦੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਉਹਨਾਂ ਤੇ ਵਿਸ਼ੇਸ਼ ਤੌਰ ਤੇ ਜਿਹੜੇ ਰਿਫਲੈਕਟਰ ਲਾਏ ਜਾਣ ਤਾਂ ਕਿ ਉਹਨਾਂ ਦੇ ਪਿੱਛੇ ਆਉਣ ਵਾਲੀਆਂ ਹੋਰ ਜਿਹੜੀਆਂ ਵਹੀਕਲਸ ਨੇ, ਗੱਡੀਆਂ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅੱਗੇ ਜਿਹੜੀ ਕੋਈ ਗੱਡੀ ਜਿਹੜੀ ਹੈ ਉਹ ਜਾ ਰਹੀ ਹੈ। ਸੋ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹ ਉਪਰਾਲਾ ਕਰਕੇ ਇਹ ਧੁੰਦ ਦੇ ਮੌਸਮ ਦੇ ਵਿੱਚ ਜਿਹੜਾ ਵਾ ਉਹ ਰਿਫਲੈਕਟਰ ਲਾਉਣ ਦਾ ਨਿਰਦੇਸ਼ ਦਿੱਤਾ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹਦੇ ਨਾਲ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਮਾਨਯੋਗ ਡਾਕਟਰ ਐਸਪੀ ਸਿੰਘ ਜੀ ਦੇ ਓਬਰਾਏ ਜੀ ਦੀ ਅਗਵਾਈ ਦੇ ਵਿੱਚ ਬਹੁਤ ਵੱਡੇ ਜਿਹੜੇ ਸਮਾਜਿਕ ਕਾਰਜ ਕੀਤੇ ਜਾ ਰਹੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਧਵਾ ਜਾਂ ਬੁਢਾਪਾ ਪੈਨਸ਼ਨਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਹੁਣੇ-ਹੁਣੇ ਪਿਛਲੇ ਦਸੰਬਰ ਦੇ ਵਿੱਚ ਜਿਹੜੀ ਸੀ ਜਾਰਜੀਆ ਦੇ ਵਿੱਚ ਦੁਰਘਟਨਾ ਵਾਪਰੀ ਸੀ ਗੈਸ ਲੀਕ ਹੋਣ ਦੇ ਨਾਲ, ਗਿਆਰਾਂ ਪੰਜਾਬੀਆਂ ਦੀਆਂ ਉਹਨਾਂ ਨੇ ਡੈੱਡ ਬੋਡੀਜ਼ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਣ ਦੇ ਨਾਲ ਨਾਲ ਉਹਨਾਂ ਪਰਿਵਾਰਾਂ ਦੀਆਂ ਲੋੜ ਅਨੁਸਾਰ ਪੈਨਸ਼ਨਾਂ ਅਤੇ ਹੋਰ ਵੀ ਸਹੂਲਤਾਂ ਦਾ ਜਿਹੜਾ ਉਹਨਾਂ ਨੇ ਪ੍ਰਬੰਧ ਕੀਤਾ। ਹਸਪਤਾਲਾਂ ਦੇ ਵਿੱਚ ਬਹੁਤ ਸਾਰੀਆਂ ਐਮਰਜੈਂਸੀ ਵੈਨਸ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਵੱਲੋਂ ਉਹਨਾਂ ਨੇ ਜਿਹੜੀਆਂ ਨੇ ਉਹ ਪਹੁੰਚਾਈਆਂ ਨੇ। ਸੋ ਉਹਨਾਂ ਦੀ ਸਮਾਜ ਨੂੰ ਜਿਹੜੀ ਹੈ ਉਹ ਬਹੁਤ ਵੱਡੀ ਦੇਣ ਹੈ। ਅਸੀਂ ਤਰਨਤਾਰਨ ਜ਼ਿਲ੍ਹਾ ਇਕਾਈ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮੁੱਚਾ ਮਾਣ ਜਿਹੜਾ ਵਾ ਇਹ ਦਿੱਤਾ ਹੈ।